ਕਰਤੇ ਪੁਰਖ ਮਾਲਕ ਨੇ, ਪਰਮਪਿਤਾ ਪਰਮੇਸ਼ਰ ਨੇ ਇਸ ਆਪਣੀ ਬਖਸ਼ੀ ਹੋਈ ਸਰੀਰ ਰੂਪੀ ਨਗਰੀ ਦਾ ਕੰਮਕਾਰ ਚਲਾਉਣ ਦੇ ਲਈ ਮਨੁੱਖ ਨੂੰ ਪੰਜ ਗਿਆਨ ਇੰਦਰੇ ਦਿੱਤੇ ਤੇ ਪੰਜ ਕਰਮ ਇੰਦਰੇ ਦਿੱਤੇ। ਨਾਮ ਵੀ ਬਹੁਤ ਪਿਆਰਾ ਹੈ, ਕਰਮ ਇੰਦਰੇ, ਗਿਆਨ ਇੰਦਰੇ। ਕਰਮ ਇੰਦਰਿਆਂ ਦਾ ਕੰਮ ਸੀ ਅਜਿਹੇ ਕੰਮ ਕਰਦੇ ਕਿ ਜਿਨ੍ਹਾਂ ਨਾਲ ਉਹਨਾਂ ਦੀ ਪਰਮ ਪਿਤਾ ਪਰਮੇਸ਼ਰ ਨਾਲ, ਆਪਣੇ ਮੂਲ ਨਾਲ ਨੇੜਤਾ ਹੋ ਜਾਂਦੀ। ਪਰ ਦੁੱਖ ਦੀ ਗੱਲ ਇਹ ਹੈ ਕਿ ਮਨੁੱਖ ਨੇ ਇਹਨਾਂ ਕਰਮ ਇੰਦਰੀਆਂ ਨਾਲ ਕਰਮ ਤਾਂ ਕੀ ਕਰਨੇ ਸੀ, ਕੁਕਰਮ ਜ਼ਿਆਦਾ ਕਮਾਏ। ਦੂਜੇ ਪਾਸੇ ਗਿਆਨ ਇੰਦਰੀਆਂ ਨਾਲ ਮਨੁੱਖ ਨੇ ਜ਼ਿਆਦਾ ਅਗਿਆਨ ਹੀ ਇਕੱਠਾ ਕੀਤਾ, ਗਿਆਨ ਇਕੱਠਾ ਨਹੀਂ ਕੀਤਾ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਹ ਗੱਲ ਸਮਝਾ ਦਿੱਤੀ ਕਿ ਇਹਨਾਂ ਦੀ ਵਰਤੋਂ ਕਿਵੇਂ ਕਰਨੀ ਹੈ। ਜੇ ਮਨੁੱਖ ਇਹਨਾਂ ਦੀ ਵਰਤੋਂ ਕਰਨੀ ਨਹੀਂ ਸਿੱਖਦਾ, ਤਾਂ ਫਿਰ ਇਹ ਆਪਣੀ ਜੀਵਨ ਦੀ ਖੇਡ ਨੂੰ ਹਾਰ ਜਾਂਦਾ ਹੈ। ਇਸੇ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹ ਗੱਲ ਕੀਤੀ, ਜਦੋਂ ਕਰਮ ਇੰਦਰੇ ਤੇ ਗਿਆਨ ਇੰਦਰਿਆਂ ਦੀ ਗੱਲ ਸਮਝਾਈ, ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਗਿਆਨ ਇੰਦਰਿਆਂ ਨੂੰ ਜਦੋਂ ਗੱਲ ਕੀਤੀ, ਐਸਾ ਗਿਆਨ ਜਪੋ ਮਨ ਮੇਰੇ, ਹੋਵੋ ਚਾਕਰ ਸਾਚੇ ਕੇਰੇ ਦੀ ਗੱਲ ਕੀਤੀ ਵੀ ਐਸਾ ਕੰਮ ਕਰੋ, ਐਸਾ ਗਿਆਨ ਪੈਦਾ ਕਰੋ ਜਿਹਦੇ ਨਾਲ ਆਪਣੇ ਚਾਕਰ ਦੇ ਸਾਹਿਬ ਦੇ ਆਪਣੇ ਸਾਹਿਬ ਦੇ ਚਾਕਰ ਬਣ ਸਕੇ। ਸਤਿਗੁਰੂ ਜੀ ਨੇ ਕਿਰਪਾ ਕੀਤੀ, ਇਹਨਾਂ ਗਿਆਨ ਇੰਦਰਿਆਂ ਦੀ, ਇਹਨਾਂ ਕਰਮ ਇੰਦਰਿਆਂ ਦੀ ਜਾਚ ਸਾਨੂੰ ਸਿਖਾਈ। ਜਦੋਂ ਅਸੀਂ ਦੇਖਦੇ ਹਾਂ ਮਨੁੱਖ ਦੇ ਗਿਆਨ ਕਰਮ ਇੰਦਰੇ ਹਨ ਮੂੰਹ, ਹੱਥ, ਪੈਰ, ਗੁਦਾ, ਲਿੰਗ। ਗਿਆਨ ਇੰਦਰੇ ਨੱਕ, ਸਪਰਸ਼ ਜਿਹਨੂੰ ਚਮੜੀ ਅਸੀਂ ਕਹਿ ਦਿੰਦੇ ਹਾਂ, ਨੇਤਰ, ਅੱਖਾਂ ਤੇ ਰਸਨਾ, ਕੰਨ, ਜ਼ਬਾਨ, ਇਹ ਸਾਰੇ ਗਿਆਨ ਇੰਦਰੇ ਹਨ। ਇਹਨਾਂ ਨਾਲ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਜਦ ਤੱਕ ਮਨੁੱਖ ਇਹਨਾਂ ਦਸੇ ਇੰਦਰੀਆਂ ਨੂੰ ਆਪਣੇ ਗੁਰੂ ਦੇ ਮੁਤਾਬਕ ਨਹੀਂ ਚਲਾਉਂਦਾ, ਉਦੋਂ ਤੱਕ ਇਹਦੇ ਅੰਦਰ ਪਰਮਾਤਮਾ ਨਾਲ ਡੂੰਘੀ ਸਾਂਝ ਨਹੀਂ ਬਣਦੀ। ਦਸ ਇੰਦਰੀ ਕਰ ਰਾਖੇ ਵਾਸ, ਤਾਂ ਕਿ ਆਤਮ ਹੋਏ ਪ੍ਰਗਾਸ। ਜਦੋਂ ਇਹ ਦਸ ਇੰਦਰੀਆਂ ਨੂੰ ਵਸ ਕਰ ਲੈਂਦਾ ਹੈ, ਫਿਰ ਇਹ ਪਰਮਾਤਮਾ ਦੇ ਨੇੜੇ ਹੁੰਦਾ ਹੈ। ਪਰ ਮੂੰਹ ਤਾਂ ਨਿੰਦਿਆ ਵਿੱਚ ਲੱਗਾ ਰਿਹਾ, ਰਸ ਕਸਾਂ ਵਿੱਚ ਲੱਗਿਆ ਰਿਹਾ, ਜ਼ਬਾਨ ਬੋਲਣ ਦੇ ਇਸ ਪਾਸੇ ਲੱਗੀ ਰਹੀ, ਪਰ ਨਿੰਦਾ ਮਨ ਰੇ ਕੌਣ ਕੁਮਤਿ ਤੈ ਲੀਨੀ।
ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਤੋ ਗੱਲ ਬੜੀ ਸਪਸ਼ਟ ਹੋ ਗਈ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਇਹ ਗੱਲ ਦੱਸ ਦਿੱਤੀ, ਬੰਦਿਆ ਤੂੰ ਆਪਣੇ ਕਰਮ ਇੰਦਰੇ ਤੇ ਗਿਆਨ ਇੰਦਰਿਆਂ ਦੀ ਸਹੀ ਵਰਤੋਂ ਨਹੀਂ ਕੀਤੀ। ਜਿਸ ਦਿਨ ਤੈਨੂੰ ਇਹ ਗਿਆਨ ਇੰਦਰਿਆਂ ਦੀ, ਕਰਮ ਇੰਦਰਿਆਂ ਦੀ ਸਹੀ ਵਰਤੋਂ ਆ ਜਾਏਗੀ, ਉਸ ਦਿਨ ਤੂੰ ਜੀਵਨ ਦੀ ਬਾਜੀ ਹਾਰ ਜਿੱਤ ਜਾਏਗਾ। ਨਹੀਂ ਤਾਂ ਸਿਮਰਨ ਭਜਨ ਦਇਆ ਨਹੀਂ ਕੀਨੀ, ਤੋ ਮੁਖ ਝੋਟਾ ਖਾਏਗਾ। ਫਿਰ ਬਾਬਾ ਫਰੀਦ ਜੀ ਦੀ ਗੱਲ ਕਰੀਏ ਤਾਂ ਉਹ ਤਾਂ ਸਾਨੂੰ ਇੱਥੋਂ ਤੱਕ ਕਹਿੰਦੇ ਨੇ, ਫਰੀਦਾ ਤਿਨਾ ਮੁਖ ਡਰਾਵਨੇ ਜਿਨ੍ਹਾਂ ਵਿਸਾਰਿਓ ਨਾਉ, ਇੱਥੇ ਦੁੱਖ ਘਨੇਰਿਆਂ ਅੱਗੇ ਠੌਰ ਨਾ ਠਾਉ। ਇਹ ਸ਼ੇਖ ਫਰੀਦ ਜੀ ਨੇ ਸਾਨੂੰ ਇਹ ਗੱਲ ਦਿੱਤੀ। ਜਦੋਂ ਬੋਲਣ ਦੀ ਗੱਲ ਕੀਤੀ, ਨਿੰਦਾ ਤੋਂ ਹਟ ਕੇ ਗੁਰੂ ਸਾਹਿਬ ਨੇ ਸਾਨੂੰ ਇਹ ਗੱਲ ਸਮਝਾਤੀ, ਬਾਬਾ ਬੋਲੀਐ ਪਤ ਹੋਏ, ਉੱਤਮ ਸੇ ਦਰ ਉੱਤਮ ਕਹੀਐ, ਨੀਚ ਕਰਮ ਵੈਰ ਹੋਏ। ਤੋ ਬੋਲਣ ਉਹ ਬੋਲ ਬੋਲੀਏ ਜਿਹਦੇ ਨਾਲ ਉਸ ਦਾਤਾਰ ਦੇ ਘਰ ਚ ਪਤ ਬਣ। ਤੇ ਪਰ ਦਾਰਾ ਤੋਂ, ਪਰ ਨਿੰਦਿਆ ਤੋਂ ਉੱਪਰ ਉੱਠ ਕੇ ਐਸੇ ਬੋਲਾਂ ਨਾਲ ਆਪਣੀ ਜ਼ਿੰਦਗੀ ਨੂੰ ਸ਼ਿੰਗਾਰੀਏ, ਸਵਾਈਏ, ਜਿਹੜੇ ਬੋਲ ਬੋਲ ਕੇ ਉਸ ਮਾਲਕ ਦੇ ਨਾਲ ਸਾਡੀ ਨਜ਼ਦੀਕੀ ਹੋ ਜਾਏ। ਬਹੁਤ ਕਿਰਪਾ ਕੀਤੀ।